ਬਾਈ ਰੇਸ ਦੀ ਪੂਰੀ ਤਿਆਰੀ ਆ। ਆ ਦੇਖ ਸਕਦੇ ਹੋ ਬਈ, ਖਿਡਾਰੀ ਲਾਈਨ ਦੇ ਵਿੱਚ ਖੜ੍ਹ ਚੁੱਕੇ ਆ ਤਣ ਕੇ। ਇਹ ਵੀਡੀਓ ਪਿੰਡ ਦੌਧਰ ਦੀ ਹੈ। ਪਿੰਡ ਦੌਧਰ, ਜ਼ਿਲ੍ਹਾ ਮੋਗਾ ਦੀ ਕਮੇਟੀ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਯਾਰ। ਨੌਜਵਾਨਾਂ ਦੇ ਰੇਸ ਦੇ ਮੁਕਾਬਲੇ ਕਰਾਏ ਗਏ, ਦੌੜਾਂ ਦੇ ਮੁਕਾਬਲੇ ਤੇ ਸਾਈਕਲ ਦੀਆਂ ਦੌੜਾਂ ਦੇ ਮੁਕਾਬਲੇ ਕਰਵਾਏ ਗਏ, ਜੋ ਕਿ ਬਹੁਤ ਹੀ ਇੱਕ ਸ਼ਲਾਘਾਯੋਗ ਕਦਮ ਆ। ਤੇ ਆਹ ਦੇਖ ਸਕਦੇ ਹੋ ਇੱਧਰਲੇ ਪਾਸੇ 13-14 ਜਾਣੇ ਸੀਗੇ ਜਿਨ੍ਹਾਂ ਨੇ ਭੱਜਣਾ ਸੀਗਾ। ਬਾਈ ਮੈਂ ਸਟਾਰਟ ਕਰਦਾ ਵੀਡੀਓ, ਮੈਂ ਕਹਿੰਦਾ ਐਂਡ ਤੱਕ ਦੇਖਿਓ, ਤੁਹਾਡਾ ਇਹ ਵੀਡੀਓ ਨੂੰ ਇੰਟਰਸਟ ਟੁੱਟਣ ਹੀ ਨਹੀਂ ਦੇਣਾ। ਸ਼ੇਅਰ ਕਰਿਓ ਦੱਬ ਕੇ। ਮੈਂ ਵੀਡੀਓ ਚਲਾਤੀ ਆ, ਸ਼ੁਰੂ ਕਰਤੀ ਆ। ਸਾਨੂੰ ਮੋਟਰਸਾਈਕਲ ਤੇ ਵਾਹਵਾ ਦੂਰ ਜਾਣਾ ਪੈਣਾ ਸੀ, ਕਿਉਂਕਿ ਸਾਨੂੰ ਆਏਂ ਸੀ ਵੀ ਖਿਡਾਰੀਆਂ ਦੇ ਭੱਜਣ ਦੇ ਵਿੱਚ ਕੋਈ ਦਿੱਕਤ ਨਾ ਆਵੇ, ਹੈ ਨਾ। ਇੱਥੋਂ ਮੰਨ ਕੇ ਚਲੋ ਜਿਹੜੀ ਥਾਂ ਸੀਗੀ ਜਿੱਥੇ ਜਾ ਕੇ ਰੁਕਣਾ ਸੀਗਾ, ਉੱਥੋਂ ਕਰੀਬ ਮੰਨ ਕੇ ਚਲੋ 2-2.5 ਕਿਲੋਮੀਟਰ ਦੀ ਦੂਰੀ ਤੋਂ ਭੱਜ ਕੇ ਰੁਕਣਾ ਸੀ। ਮੰਨ ਕੇ ਚਲੋ 2-2.5 ਕਿਲੋਮੀਟਰ ਫੁੱਲ ਹਾਈ ਸਪੀਡ ਨਾਲ ਭੱਜਣਾ ਬਹੁਤ ਔਖੀ ਗੱਲ ਹੋ ਜਾਂਦੀ ਆ। ਦੇਖੋ ਦੌੜ ਸ਼ੁਰੂ ਹੋ ਚੁੱਕੀ ਆ ਬਾਈ। ਮੈਂ ਇਹਦੇ ਸ਼ਾਟ ਲਾਊਂਗਾ, ਅੱਗੇ ਤੱਕ ਚੱਲੇ ਆਓ, ਚੱਲੇ ਆਓ, ਮੈਂ ਤੁਹਾਨੂੰ ਸਾਰਾ ਕੁਝ ਦਿਖਾਊਂਗਾ ਬਾਈ, ਹੈ ਨਾ। ਸੋ ਸ਼ੇਅਰ ਕਰੀ ਚਲੋ ਨਾਲ ਦੀ ਨਾਲ ਵੀਡੀਓ ਨੂੰ। ਤੇ ਲਓ ਜੀ, ਗੱਲਬਾਤ ਐਂਡ ਹੋ ਚੁੱਕੀ ਆ ਬਾਈ। ਮੁੰਡੇ ਭੱਜ ਰਹੇ ਆ ਪੂਰਾ। ਹਰੇਕ ਨੂੰ ਆਪਦਾ ਆਏਂ ਆ ਯਾਰ ਵੀ ਮੈਂ ਮੂਹਰੇ ਜਾਵਾਂ, ਮੈਂ ਮੂਹਰੇ ਜਾਵਾਂ, ਪਰ ਹੁਣ ਐਂਡ ਤੇ ਪਤਾ ਲੱਗੂ ਵੀ ਕਿਹੜਾ ਕਿੰਨੇ ਪਾਣੀ ਦੇ ਵਿੱਚ ਆ, ਤੇ ਲੱਗ ਜੂ ਪਤਾ। ਜੇ ਮੈਨੂੰ ਤਾਂ ਪਤਾ ਹੀ ਸੀ ਹੁਣ ਵੀ ਕਿਹੜਾ ਬੰਦਾ ਜਿੱਤ ਗਿਆ, ਕਿਉਂਕਿ ਮੈਂ ਵੀਡੀਓ ਬਣਾਉਣ ਤੋਂ ਬਾਅਦ ਆਵਾਜ਼ ਦਿੱਤੀ ਆ। ਤੇ ਮੈਂ ਤੁਹਾਡਾ ਇੰਟਰਸਟ ਨਹੀਂ ਤੋੜਨਾ, ਤੁਸੀਂ ਵੀਡੀਓ ਦੇਖੀ ਚੱਲੋ, ਤੁਹਾਨੂੰ ਪਤਾ ਲੱਗ ਜੂਗਾ ਕਿ ਕਿਹੜਾ ਕਿੰਨੇ ਪਾਣੀ ਦੇ ਵਿੱਚ ਆ ਤੇ ਕੌਣ ਜਿੱਤਦਾ ਤੇ ਕੌਣ ਕੀ ਕਰਦਾ ਨਾ। ਤੇ ਦੇਖ ਸਕਦੇ ਹੋ ਬਾਈ, ਤੇ ਆਹ ਬਾਈ ਬਹੁਤ ਪਛਾੜ ਕੇ ਅੱਗੇ ਲੰਘ ਚੁੱਕਿਆ ਤੇ ਪਿੱਛੇ ਮੁੰਡੇ ਹੋਰ ਵੀ ਆ ਰਹੇ ਆ। ਤੇ ਇੱਥੋਂ ਜਿੱਥੋਂ ਹੁਣ ਆਹ ਭਾਈ ਵਾਲਾ ਸਾਹਿਬ ਗੁਰਦੁਆਰਾ ਵਾ, ਇੱਥੋਂ ਕਰੀਬ 2 ਕਿਲੋਮੀਟਰ ਦੀ ਦੂਰੀ ਤੇ ਜਾਣਾ ਹੋਰ ਭੱਜ ਕੇ, ਉਹ ਵੀ ਫੁੱਲ ਹਾਈ ਸਪੀਡ ਨਾਲ ਆ। ਹੁਣ ਜਦੋਂ ਅਗਲੇ ਮੰਨ ਕੇ ਚਲੋ ਪਿਛਲੇ ਬੰਦਿਆਂ ਨੇ ਸਪੀਡ ਵਧਾਤੀ, ਫੇਰ ਮੂਹਰਲਾ ਸਪੀਡ ਵਧਾਊਗਾ, ਨਹੀਂ ਤਾਂ ਅਗਲਾ ਕਹਿੰਦਾ ਯਾਰ ਕੋਈ ਨਾ, ਸਹਿਜ ਮਤੇ ਨਾਲ ਤੁਰਿਆ ਚੱਲ। ਦੇਖ ਸਕਦੇ ਹੋ ਬਾਈ, ਨਾਲ ਦੀ ਨਾਲ ਗੱਲਬਾਤ ਐਂਡ ਹੋਈ ਪਈ ਆ। ਪੂਰਾ ਜ਼ੋਰ ਮੁੰਡਿਆਂ ਦਾ ਲੱਗਿਆ ਹੋਇਆ, ਕਿਉਂਕਿ ਹਰੇਕ ਨੂੰ ਐਂ ਹੁੰਦਾ ਯਾਰ ਬਈ ਆਪਾਂ ਜਿੱਤਣਾ ਹੈ ਨਾ ਕਿਸੇ ਨਾ ਕਿਸੇ ਤੋਂ। ਜੇ ਬਈ ਮੁਕਾਬਲਾ ਕਰਨਾ ਤਾਂ ਇਹ ਚੀਜ਼ਾਂ 'ਚ ਮੁਕਾਬਲਾ ਕਰਿਆ ਕਰੋ, ਲੜਾਈ ਲੜੂਈਆਂ 'ਚ ਕੁਛ ਨਹੀਂ ਰੱਖਿਆ। ਇਹ ਨਸ਼ੇ ਤੋਂ ਦੂਰ ਰਹੋ, ਪ੍ਰੈਕਟਿਸ ਕਰੋ, ਹੈ ਨਾ। ਮੈਨੂੰ ਤਾਂ ਉਪਰਾਲਾ ਬਈ ਕੰਮ ਮੰਨ ਕੇ ਚਲੋ ਕਮੇਟੀ ਦਾ ਬਾਹਲਾ ਸੋਹਣਾ ਲੱਗਿਆ ਜਿਹੜਾ ਇਹ ਕਰਵਾਇਆ, ਕਿਉਂਕਿ ਟਰੈਕਟਰਾਂ ਦੇ ਸਟੰਟ ਵਗੈਰਾ ਦੇ ਵਿੱਚ ਕੁਛ ਨਹੀਂ ਰੱਖਿਆ, ਕੱਢਣ ਪਾਉਣ ਨੂੰ ਕੱਖ ਨਹੀਂ ਹੁੰਦਾ। ਇਹ ਚੀਜ਼ਾਂ ਨੂੰ ਨਾਲੇ ਸ਼ਲਾਘਾਯੋਗ ਕਦਮ ਹੈ ਇੱਕ, ਇੱਕ ਬੰਦੇ ਦੀ ਪ੍ਰੈਕਟਿਸ ਵੱਧਦੀ ਆ ਤੇ ਇਹ ਮੰਨ ਕੇ ਚਲੋ ਇਹ ਮੁਕਾਬਲੇ ਹੋਣੇ ਚਾਹੀਦੇ ਆ।
ਲਓ ਵੀ ਮਿੱਤਰੋ, ਕੰਮ ਬਾਈ ਪੂਰਾ ਜੋਰਾਂ ਸ਼ੋਰਾਂ ਤੇ ਆ। ਦੇਖ ਲਓ, ਆ ਬਾਈ ਮੂਹਰੇ ਆ ਗਿਆ। ਜਿੰਨੀ ਮੈਂ ਦੌੜ ਤੁਹਾਨੂੰ ਦਿਖਾਈ ਆ, ਦੇਖ ਸਕਦੇ ਹੋ ਤੁਸੀਂ। ਕੇਰਾਂ ਦਾ ਬਾਈ ਉੱਡਿਆ ਆਉਂਦਾ। ਪਿਛਲੇ ਜਿਹੜੇ 11, 10 ਬੰਦੇ ਮਗਰ ਆ, ਉਹ ਵੀ ਦੇਖ ਸਕਦੇ ਹੋ ਤੁਸੀਂ ਮਗਰਲੇ ਪਾਸੇ ਆ ਰਹੇ ਆ। ਇਹ ਪਿੰਡ ਦੌਧਰ ਤੋਂ ਜਿਹੜੀ ਆਪਾਂ ਭਾਈ ਵਾਲੇ ਵਾਲੀ ਸੜਕ ਆ, ਉਸ ਸੜਕ ਤੇ ਭੱਜ ਰਹੇ ਆ। ਦੇਖੋ ਕਿਉਂ ਮੱਲਾ, ਕੰਮ ਪੂਰਾ ਬਈ ਮੁਕਾਬਲਾ ਫਸਿਆ ਹੋਇਆ ਫਿਲਹਾਲ ਆ ਬਈ, ਅੱਗੇ ਚੱਲ ਰਿਹਾ ਤੇ ਅੱਗੇ ਦਿਖਾਉਣੇ ਆ ਤੁਹਾਨੂੰ ਵੀ ਨੇੜੇ ਜਾ ਕੇ ਕਿਹੜਾ ਬਾਜੀ ਮਾਰਦਾ ਨਾ। ਇਹ ਕੋਈ ਪਤਾ ਨਹੀਂ, ਕਈ ਵਾਰ ਮੌਕੇ ਤੇ ਹੀ ਬਾਜੀ ਪਲਟ ਜਾਂਦੀ ਹੁੰਦੀ ਆ। ਲਓ ਜੀ, ਇਧਰਲੇ ਪਾਸੇ ਵੀਡੀਓ ਦਾ ਫੁੱਲ ਜ਼ੋਰ ਆ ਬਈ, ਆ ਦੇਖੋ ਕਿਉਂ ਦੂਰ ਦੂਰ ਤੱਕ।
ਸਿਰਾ ਹੋਇਆ ਪਿਆ ਨਾ। ਉਹਦਾ ਬਾੜ ਜਮਾਂ ਥੋੜੀ ਹੀ ਰਹਿ ਗਈ ਬਾਈ, ਜਿੰਨੀ ਕਿ ਵੀਡੀਓ ਦਿਖਾਈ ਆ। ਲਓ ਜੀ।
ਸਾਡਾ ਬੰਦਾ ਯਾਰ ਇਹ ਖਾਸ ਸਾਡੇ ਨਾਲ ਖੇਡਦਾ ਰੋਜ਼।
ਅੱਛਾ ਅੱਛਾ ਅੱਛਾ। ਉਹ ਪਿੱਛੇ ਵੀ ਦੇਖ ਸਕਦੇ ਹੋ ਬਾਈ ਤੁਸੀਂ ਸਿਰੇ ਤੱਕ ਐਂਡ ਤੱਕ। ਲਓ ਜੀ, ਲੱਗ ਜੂ ਪਤਾ ਕਿਹੜਾ ਸਾਈਕਲ ਜਿੱਤਦਾ ਬਾਈ। ਪਹਿਲੇ ਤਿੰਨ ਮੁਕਾਬਲੇ ਹੋਣੇ ਆ, ਟਰਾਲੀ ਬੈਗ ਮੁਕਾਬਲਾ, ਸਾਈਕਲ ਭਜਾਉਣ ਵਾਲਾ ਤੇ ਆਹ ਦੌੜ ਵਾਲਾ ਹਨਾ। ਤਿੰਨਾਂ ਮੰਨ ਕੇ ਚਲੋ ਤਿੰਨਾਂ ਦੇ ਪਹਿਲੇ ਪਹਿਲੇ ਨੂੰ ਸਾਈਕਲ ਆ, ਤਿੰਨ ਤਿੰਨ ਨਾਮ ਸਾਈਕਲ ਆ। ਜਿਹੜਾ ਟਰਾਲੀ ਬੈਗ ਮੁਕਾਬਲੇ 'ਚੋਂ ਪਹਿਲੇ ਤੇ ਆਇਆ ਉਹਨੂੰ ਵੀ ਸਾਈਕਲ, ਜਿਹੜਾ ਭਾਜ 'ਚ ਪਹਿਲੇ ਤੇ ਆਇਆ ਉਹਨੂੰ ਵੀ ਸਾਈਕਲ, ਤੇ ਜਿਹੜਾ ਸਾਈਕਲਿੰਗ 'ਚ ਪਹਿਲੇ ਤੇ ਆਇਆ ਉਹਨੂੰ ਵੀ ਸਾਈਕਲ। ਲੱਗ ਜੂ ਪਤਾ ਸਾਈਕਲ ਕਿਹੜਾ। ਕਰ ਲਓ ਬਾਈ। ਲਓ ਜੀ ਬਾਈ, ਹੌਲੀ ਕਰ ਲਾ ਮਾੜਾ ਜਿਹਾ, ਮੈਂ ਕਹਣਾ ਦੂਜੇ ਵੀਰ ਲਾ ਲਈਏ ਨਾਲ ਹਨਾ। ਕਿਹੜਾ ਬਾਈ ਨੂੰ ਲੰਘ ਲੈਣ ਦੇ, ਕੀ ਬਣਦਾ। ਲਓ ਜੀ, ਅਗਲਿਆਂ ਦਾ ਮਾਹੌਲ ਵੀ ਤੁਹਾਨੂੰ ਦਿਖਾਉਣਾ। ਉਦੋਂ ਹੀ ਡੱਕ ਲਈ ਜਦੋਂ ਮੈਂ ਤੈਨੂੰ ਕਿਹਾ। ਮੈਂ ਕਹਣਾ ਸਾਨੂੰ ਰੋਕਣਾ ਪੈ ਰਿਹਾ, ਪਰ ਇਸ ਟਾਈਮ ਹੀ ਨਾ ਬਾਈ ਲੱਗ ਜੂ ਪਤਾ ਕਿਹਦੀ ਕਿੰਨੀ ਮਿਹਨਤ ਲੱਗੀ ਹੈ ਗਰਾਊਂਡਾਂ 'ਚ। ਕਿਉਂ ਬਾਈ, ਆਹੀ ਹੈ ਨਾ ਗੱਲ। ਆਹ ਦੇਖੋ ਤੁਸੀਂ, ਮੈਂ ਕਹਿੰਦਾ ਉੱਡੇ ਆਉਂਦੇ ਆ ਮੁੰਡੇ। ਜੇ ਆਪਣੇ ਵਰਗੇ ਭੱਜਣਾ ਹੋਏ ਤੇ 100-200 ਮੀਟਰ ਨਹੀਂ ਭੱਜਿਆ ਜਾਣਾ ਨਾ। ਲਓ ਜੀ, ਖੇਦੇ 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 ਬਈ। ਆਹ ਮੁੰਡੇ ਵੀ ਵਧੀਆ ਆ ਰਹੇ ਆ ਤੇ ਉਹ ਮਗਰ ਜਾਂ ਰਹਿ ਗਏ ਆ, ਮੈਨੂੰ ਤਾਂ ਲੱਗਦਾ ਇਹਦੇ ਵਿੱਚੋਂ ਥੱਕ ਵੀ ਗਏ ਆ ਜਿਹੜੇ, ਬਿਲਕੁਲ ਹੋ ਚੁੱਕਿਆ ਡਾਊਨ ਹਨਾ। ਬਾਕੀ ਆਹ ਦੇਖੋ ਬਾਈ, ਬਾੜ ਵੀ ਥੋੜੀ ਰਹਿ ਗਈ ਮੇਰੇ ਖਿਆਲ ਨਾਲ।
ਆ ਜਾ ਆ ਜਾ ਥੋੜਾ ਟੈਕ ਮੈਂ
ਲਓ ਜੀ, ਲਓ ਬਈ, ਖਿੱਚੀ ਆਉਂਦਾ ਸਿਸਟਮ। ਅੱਜ ਦਾ ਮੋਟਰਸਾਈਕਲਾਂ ਦੀ ਰੇਸ ਵੀ ਢਿੱਲੀ ਪਾਤੀ ਬਈ ਮੁੰਡਿਆਂ ਨੇ, ਸਿਰਾ ਕਰਵਾਇਆ ਪਿਆ ਬਾਈ। ਚੈੱਕ ਕਰੋ, ਤੁਹਾਨੂੰ ਦਿਖਾਉਣੇ ਆ ਵੀ ਵੀਡੀਓ ਵਿੱਚੋਂ ਛੋਟਾ ਜਿਹਾ ਆਪਾਂ ਕੱਟ ਵੀ ਨਹੀਂ ਲਾਉਂਦੇ ਵੈਸੇ, ਜਿੱਥੇ ਕੱਟ ਲਾਉਣਾ ਉੱਥੇ ਲਾ ਦਾਂਗੇ ਬਾਈ। ਤੁਹਾਨੂੰ ਆਈਡੀਆ ਇਹ ਲੱਗ ਜੂਗੇ ਕਿਹੜਾ ਜਿੱਤਿਆ, ਕੀ ਸਿਸਟਮ ਆ ਨਾ। ਹੈਂ, ਹਾਂ ਲੈ ਚੱਲ। ਤੁਹਾਨੂੰ ਹੁਣ ਉਹ ਬਾਈ ਬੰਦਾ ਦਿਖਾਉਣੇ ਆ ਮੈਨੂੰ ਲੱਗਦਾ ਜਿਹਦੇ ਕਰਮਾਂ ਦੇ ਵਿੱਚ ਸਾਈਕਲ ਲਿਖਿਆ। ਆਹ ਦੇਖੋ ਤੁਸੀਂ, ਖਿੱਚੀ ਚੱਲ ਬਾਈ, ਅੱਗੇ ਆ ਜਾਓ ਬਾਈ, ਸਿਰਾ ਗੱਲਬਾਤ ਹੋਈ ਪਈ ਆ। ਲਓ ਜੀ, ਆਹ ਹੁੰਦੀ ਪ੍ਰੈਕਟਿਸ। ਕਿਉਂ ਮੰਨਦਾ ਆ ਗਏ ਹੁਣ ਤਾਂ ਬਿਲਕੁਲ ਨਜ਼ਦੀਕ ਆ ਗਏ। ਉਹ ਸਾਹਮਣੇ ਵੀ ਚੱਲ ਖਿੱਚ ਦੇ, ਰੁਕਾਵਟ ਜੀ ਨਾ ਆ ਜੇ ਕੋਈ। ਉਹ ਦੇਖੋ ਮੁੰਡਰੋ, ਦੋ ਜਣੇ ਮਗਰ ਆਉਂਦੇ, ਮਤਲਬ ਪਹਿਲੇ ਦੂਜੇ ਤੀਜੇ ਵਾਲੇ ਉਹੀ ਆ ਹਨਾ। ਹਾਂ, ਇਹ ਗੱਲਬਾਤ ਆ। ਉਹ ਦੇਖੋ ਸਾਹਮਣੇ। ਹਾਂ, ਪਹਿਲੇ ਨੰਬਰ ਵਾਲਾ ਦਿਖਾਈਏ, ਪਹਿਲੇ ਨੰਬਰ ਵਾਲਾ ਤਾਂ ਆਹੀ ਆ ਬਾਈ। ਆਹ ਦੇ ਜਾਂਦਾ। ਥੋੜੀ ਸਟੈਬਿਲਿਟੀ ਘੱਟ ਆ ਨਾ, ਕਿਉਂਕਿ ਮੋਟਰਸਾਈਕਲ ਚੱਲਦਾ, ਉਖਲੀਆਂ ਪੈਂਦੀਆਂ, ਜਿਹਦੇ ਕਾਰਨ ਉਹ ਚੱਕਰ ਪੈ ਜਾਂਦਾ ਥੋੜਾ ਜਿਹਾ। ਫਿਰ ਵੀ ਆਪਾਂ ਜਿੰਨੀ ਜੀ ਕੋਸ਼ਿਸ਼ ਹੋਈ ਦਿਖਾਵਾਂਗੇ। ਕਿਉਂ ਬਾਈ, ਖਿੱਚੀ ਚੱਲੋ ਮਿੱਤਰੋ। ਹੁਣ ਤਾਂ ਬਾਈ ਨਜ਼ਦੀਕ ਆ ਬਿਲਕੁਲ, ਸਾਡੀਆਂ ਹੀ ਬਾਹਾਂ ਦੁਖਣ ਲੱਗ ਗਈਆਂ। 2 ਕਿਲੋਮੀਟਰ ਦੀ ਬਾਟ ਆ ਤੇ ਧੰਨ ਆ ਬਾਈ ਜਿਨ੍ਹਾਂ ਦੀ ਪ੍ਰੈਕਟਿਸ ਇੰਨੀ ਕੀਤੀ ਹੋਈ ਆ। ਬਾਈ ਜਾਂਦਾ ਦੇ ਜਮਾ ਗੁੱਡ ਬਾਈ, ਓਕੇ ਆ। ਲਓ ਜੀ, ਆਹ ਦੇਖੋ ਇਧਰਲੇ ਪਾਸੇ ਇਕੱਠ ਦੇਖੋ ਕਿੰਨਾ। ਹੁਣ ਲੱਗ ਜੂ ਪਤਾ, ਇੱਥੇ ਰੋਕਦੇ ਆ ਬਾਈ। ਇਧਰਲੇ ਪਾਸੇ ਦੇਖੋ ਦਰਸ਼ਕਾਂ ਦਾ, ਇਧਰਲੇ ਪਾਸੇ ਚੈੱਕ ਕਰੋ। ਲਓ ਜੀ, ਵਾਹ ਜੀ ਵਾਹ, ਪਹਿਲੇ ਨੰਬਰ ਤੇ ਆ ਗਿਆ ਬਾਈ। ਅਗਲਾ ਦਿਖਾਉਣੇ ਆ, ਦੂਜੇ ਨੰਬਰ ਵਾਲਾ ਵੀ ਆ ਆਉਂਦਾ। ਲਓ ਜੀ, ਤੀਸਰੇ ਨੰਬਰ ਵਾਲਾ ਵੀ ਆਉਂਦਾ ਵਧਿਆ ਬਾਈ। ਲਓ ਜੀ, ਲਓ ਜੀ, ਵਾਹ ਜੀ।
ਚੌਥਾ ਵੀ ਦੇਖ ਲਓ, ਕਈ ਵਾਰ ਕਿਸੇ ਦਾ ਮਨ ਹੁੰਦਾ ਵੀ ਚੌਥੇ ਨੂੰ ਪੈਸੇ ਦੇਣ ਦਾ।
ਬਾਕੀ ਦਾ ਬਾਈ ਮਗਰ ਹੀ ਰਹਿ ਗਏ ਹਨਾ। ਹਾਂ ਬਿਲਕੁਲ, ਉਹ ਮਗਰ ਹੀ ਰਹਿ ਗਏ। 2 ਕਿਲੋਮੀਟਰ ਦੀ ਬਾਟ ਸੀਗੀ। ਆਹ ਚੌਥੇ ਵਾਲਾ ਵੀ ਆਉਂਦਾ, ਇਧਰਲੇ ਪਾਸੇ ਦਿਖਾ ਦਈਏ। ਆਹ ਦੇ ਆਉਂਦਾ। ਲਓ ਜੀ, ਚੱਕੋ। ਲਓ ਜੀ, ਸਰਾ ਹੋ ਗਿਆ ਬਾਈ ਜਮਾ। ਆ ਆਉਂਦਾ ਬਾਈ ਪੰਜਵੇਂ ਸਥਾਨ ਵਾਲਾ ਮੁੰਡਾ, ਇਹਦੀ ਵੀਡੀਓ ਰਹਿ ਗਈ ਸੀਗੀ। ਕਿੰਨਵੇਂ ਤੇ ਆਇਆ ਬਾਈ?
ਪੰਜਵੇਂ ਤੇ ਬਾਈ।
ਪੰਜਵੇਂ ਤੇ ਆ ਗਿਆ ਹੈ। ਲੈ ਵੀ ਮੁਬਾਰਕਾਂ ਬਹੁਤ ਬਹੁਤ। ਨਹੀਂ ਨਹੀਂ, ਬਹੁਤ ਵਧੀਆ।